ਭਾਈ ਆ ਦਰਵੇਸ਼ ਦਾ ਕੱਲ ਆਪਰੇਸ਼ਨ ਹੋ ਗਿਆ ਤੇ ਅਹ, ਰਸੌਲੀ ਕੱਢੀ ਗਈ ਇਹਦੇ ਡੇਢ ਪੌਣੇ ਦੋ ਕਿਲੋ ਦੀ, ਤੇ ਉਹਦੇ ਪਰਲੇ ਦੀ ਰੀੜ੍ਹ ਦੀ ਹੱਡੀ ਟੁੱਟੀ ਆ ਨਾ, ਤੁਹਾਨੂੰ ਪਤਾ ਹੀ ਆ, ਉਹਦੇ ਇਨਫੈਕਸ਼ਨ ਆਈ ਆ, ਉਹ ਵੀ ਅਸੀਂ ਡ੍ਰਿਪਾਂ ਲਾਤੀਆਂ ਉਹਦੇ। ਉਹ ਪਿਆ ਜੀ, ਉਹ ਸਾਡੇ ਕੋਲੇ ਹੁਣ ਆਇਆ ਬੱਚਾ, ਉਹਦੀ ਵੀ ਰੀੜ੍ਹ ਦੀ ਹੱਡੀ ਟੁੱਟੀ ਆ ਬਈ। ਬਈ ਪੇਜ ਨੂੰ ਫੋਲੋ ਕਰ ਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੋ ਸਕਦਾ ਹੁੰਦਾ ਤਾਂ ਫੀਡ ਦੀ ਜਾਂ ਮੈਡੀਸਨ ਦੀ ਸਾਡੀ ਹੈਲਪ ਜ਼ਰੂਰ ਕਰ ਦਿਆ ਕਰੋ। ਤੇ ਇੱਕ ਆਹ ਜੀ, ਇਹ ਬਈ ਇਹਨੂੰ ਵਿਚਾਰੀ ਦਾ ਇਹਦਾ ਢਿੱਡ ਪਾਟਿਆ ਹੋਇਆ, ਇਹਦੀਆਂ ਅੰਤੜੀਆਂ ਬਾਹਰ ਆਈਆਂ। ਕੱਲ ਤਾਂ ਨਹੀਂ ਅਸੀਂ ਧਿਆਨ ਨਾਲ ਵੇਖ ਸਕੇ ਕਿਉਂਕਿ ਉਹ ਡਾਕਟਰ ਜਿੱਥੇ ਅਸੀਂ ਅ, ਇਲਾਜ ਕਰਾਉਣ ਗਏ ਸੀ ਬਾਦਲ ਹਨਾ, ਉਹ ਡਾਕਟਰਾਂ ਨੇ ਸਾਡੇ ਨਾਲ ਚੜ੍ਹਾਤਾ ਇਹਨੂੰ। ਅਸੀਂ ਚਾਰ ਲੈ ਕੇ ਗਏ ਸੀ, ਆਉਂਦੀ ਵਾਰੀ ਪੰਜ ਲੈ ਕੇ ਆਏ ਆ। ਤੇ ਇਹਦੀਆਂ ਬਈ ਅੰਤੜੀਆਂ ਵਿਚਾਰੀ ਦੀਆਂ ਬਾਹਰ ਨਿਕਲੀਆਂ ਹੋਈਆਂ ਤੇ ਉਹਦਾ ਆਪਰੇਸ਼ਨ ਕਰਾਇਆ ਸੀ ਬਈ। ਜਿਹੜੀ ਡਾਂਗ ਮਾਰੀ ਇਹਦੇ ਅ, ਪਿਸ਼ਾਬ ਵਾਲੀ ਨਲੀ ਬਾਹਰ ਸੀ ਹਨਾ, ਇਹਦੀ ਲਟਕ ਰਹੀ ਸੀ, ਉਹ ਅੰਦਰ ਕਰਕੇ ਡਾਕਟਰਾਂ ਨੇ ਟਾਂਕਾ ਤਾਂ ਲਾਤਾ, ਪਰ ਗਲਤ ਹੋ ਗਿਆ ਕੰਮ, ਜ਼ਿਆਦਾ ਵਿਗੜ ਗਿਆ ਕੰਮ, ਅ, ਇਹ ਉਹ ਫੁੱਲ ਗਿਆ ਜੀ ਅੰਦਰੋਂ। ਹੁਣ ਇਹਨੂੰ ਫੇਰ ਲੈ ਕੇ ਜਾਣਾ ਬਈ ਆਪਾਂ, ਅ, ਹੋ ਸਕਦਾ ਕੱਲ ਨੂੰ ਲੈ ਕੇ ਜਾਈਏ ਬਾਦਲ। ਤੇ ਸਾਡੀ ਤੁਸੀਂ ਹੈਲਪ ਜ਼ਰੂਰ ਕਰ ਸਕਦੇ ਹੋ। ਤੇ ਬਲਜੀਤ ਢਿੱਲੋਂ ਭੈਣ ਦਾ ਬਹੁਤ ਧੰਨਵਾਦ। ਭੈਣੇ, ਪ੍ਰਮਾਤਮਾ ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਰੱਖੇ ਪਰਿਵਾਰ ਨੂੰ। ਇਸੇ ਤਰ੍ਹਾਂ ਹੀ ਸਾਡੀ ਹੈਲਪ ਕਰਦੇ ਰਹੋ ਤੁਸੀਂ ਤੇ ਅਸੀਂ ਇਹ ਬੇਜ਼ੁਬਾਨਾਂ ਦਰਵੇਸ਼ਾਂ ਦੀ ਹੈਲਪ ਕਰਦੇ ਰਹੀਏ। ਤੇ ਅ, ਸਿਮਰਨ ਭੈਣ ਦਾ ਬਹੁਤ ਬਹੁਤ ਧੰਨਵਾਦ। ਭੈਣੇ ਤੁਹਾਡਾ ਵੀ ਪ੍ਰਮਾਤਮਾ ਵਾਹਿਗੁਰੂ ਤੁਹਾਡੀ ਵੀ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਦੀ। ਅ, ਸਨਵੀਰ ਭੈਣੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਨਵਾਂ ਸਾਲ ਆ ਰਿਹਾ ਜੀ ਅੱਗੇ, ਤੇ ਜਰੂਰ ਤੁਸੀਂ ਬਈ ਇਹ ਬੇਜ਼ੁਬਾਨਾਂ ਦੀ ਹੈਲਪ ਕਰੋ, ਇਹਨਾਂ ਨੂੰ ਸਹਾਰਾ ਲਾਓ। ਤੇ ਆਪਾਂ ਇਹਦਾ ਦੁਬਾਰਾ ਆਪਰੇਸ਼ਨ ਕਰਵਾਉਣਾ ਪਊਗਾ ਜੀ ਇਹਦਾ। ਤੇ ਅ, ਇੱਕ ਆਪਣਾ ਬੱਚਾ ਉਹ ਜਿਹੜੇ ਦੀ ਰੀੜ੍ਹ ਦੀ ਹੱਡੀ ਟੁੱਟੀ ਆ ਹੁਣ, ਇੱਕ ਆਪਣੇ ਕੋਲੇ ਹੋਰ ਆ ਰਿਹਾ, ਉਹਦੀ ਵੀ ਰੀੜ੍ਹ ਦੀ ਹੱਡੀ ਟੁੱਟੀ ਹੈ। ਤੇ ਤੁਸੀਂ ਸਾਡੀ ਜਰੂਰ ਹੈਲਪ ਕਰਿਆ ਕਰੋ ਫੀਡ ਦੀ, ਮੈਡੀਸਨ ਦੀ, ਵੀਡੀਓ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।
ਆਂਦੀ ਆਪਾਂ ਆਉਣ ਲੱਗਿਆ ਨੇ, ਅਸੀਂ ਚਾਰ ਲੈ ਕੇ ਗਏ ਸੀਗੇ ਤੇ ਆਉਂਦੇ ਵਾਰੀ ਪੰਜ ਲਿਆਏ। ਤਾਂ ਦੇਖੋ ਬਈ ਵਿਚਾਰੀ ਦਾ ਢਿੱਡ ਸਾਰਾ ਪਾਟਿਆ ਪਿਆ, ਇੱਥੋਂ ਲੈ ਕੇ ਇੱਥੋਂ ਤੱਕ, ਪਿਸ਼ਾਬ ਵਾਲੀ ਜਗ੍ਹਾ ਤੱਕ। ਤੇ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਹਨਾ, ਕਿਹੋ ਜਿਹੇ ਲੋਕ ਆ ਯਾਰ, ਅਹ ਇਹੋ ਜਿਹੇ ਵੀ ਦੁਨੀਆ ਧਰਤੀ ਤੇ ਆ ਵੀ ਜਿਹੜੇ ਇਹਦਾ ਮੈਂ ਕਹਿਣਾ ਉਹਦੇ ਹੀ ਟਾਂਕੇ ਲਵਾਏ ਹੁੰਦੇ ਤਾਂ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ ਗੀ। ਇਹ ਹੁਣ ਇਹਦੇ ਟਾਂਕੇ ਨਹੀਂ ਲੱਗਦੇ, ਮਾਸ ਸਾਰਾ ਗਲ ਗਿਆ ਇਹਦਾ, ਟਾਂਕੇ ਲੱਗਣ ਨੂੰ ਕੋਈ ਜਗ੍ਹਾ ਹੀ ਹੈ ਨਹੀਂ, ਸਮਝ ਨਹੀਂ ਆਉਂਦੀ ਵੀ ਟਾਂਕੇ ਕਿੱਥੇ ਲੱਗੇ। ਤੇ ਇਹ ਬਾਦਲ ਵਾਲੇ ਡਾਕਟਰਾਂ ਨੇ ਕੱਲ ਸਾਨੂੰ ਦੇ ਤਾਂ ਦਿੱਤੀ, ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਡਾਕਟਰਾਂ ਨੇ ਵੀ ਇਹਨੂੰ ਵੇਖਿਆ ਕਿ ਨਹੀਂ ਵੇਖਿਆ। ਉਹਨਾਂ ਦੇ ਦਵਾਈ ਇਹਨੂੰ ਦਿੱਤੀ ਹੋਈ ਹੈ, ਦਵਾਈ ਇਹਦੇ ਨਾਲ ਪਾਤੀ ਅਸੀਂ। ਤਾਂ ਬਾਈ ਇਹਦਾ ਸਾਰਾ ਕੀੜੇ, ਐਡੇ ਐਡੇ ਕੀੜੇ ਕੱਢੇ ਅਸੀਂ, ਆ ਟਰੇ 'ਚ ਪਏ ਆ। ਤੇ ਅਹ, ਮਾਸ ਸਾਰਾ ਗਲਿਆ ਪਿਆ, ਕੋਈ ਟਾਂਕੇ ਨਹੀਂ ਲੱਗਣੇ ਆ, ਸਾਰਾ ਅੰਤੜੀਆਂ ਬਾਹਰ ਆਈਆਂ ਪਈਆਂ। ਚਲੋ ਪਰ ਕੀ ਕਰ ਸਕਦੇ ਹਨਾ, ਦੁਨੀਆ ਦਾ ਹੁਣ ਜਦੋਂ ਹੈ ਹੀ ਲੋਕ ਇਹੋ ਜਿਹੇ। ਤੇ ਚਲੋ ਜੀ, ਸ਼ੇਅਰ ਕਰ ਦਿਓ।